ਜੁਗ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ 1271 ਅੰਗ ਤੇ ਸ਼ਬਦ ਉਚਾਰਨ ਕਰਦੇ। ਮਲਾਰ ਮਹੱਲਾ ਪੰਜਵਾਂ। ਪਰਮੇਸ਼ਰ ਹੋਆ ਦਿਆਲ। ਕਹਿੰਦੇ ਪਰਮੇਸ਼ਰ ਦਿਆਲ ਹੋ ਗਿਆ, ਰੱਬ ਦਿਆਲ ਹੋ ਗਿਆ। ਪਰਮੇਸ਼ਰ ਹੋਆ ਦਿਆਲ, ਮੇਘ ਵਰਸੇ ਅੰਮ੍ਰਿਤ ਧਾਰ। ਕਹਿੰਦੇ ਫਿਰ ਮੀਂਹ ਵਰਸਣ ਲੱਗ ਗਿਆ, ਅੰਮ੍ਰਿਤ ਵਰਸਣ ਲੱਗ ਗਿਆ। ਜਦੋਂ ਪਰਮੇਸ਼ਰ ਦਿਆਲ ਹੋਇਆ, ਮੇਘ ਵਰਸੇ। ਮੇਘ ਨਾ ਮੀਂਹ ਨੂੰ ਕਹਿੰਦੇ ਆ, ਮੇਘ ਮੀਂਹ ਪੈਣ ਲੱਗ ਗਿਆ। ਮੇਘ ਕਦੋਂ ਵਰਸਿਆ, ਮੀਂਹ ਕਦੋਂ ਪੈਣ ਲੱਗਿਆ? ਜਦੋਂ ਪਰਮੇਸ਼ਰ ਦਿਆਲ ਹੋਇਆ। ਸਤਿ ਬਾਣੀ ਤਾਂ ਹੁਕਮ ਕਰਦੀ ਹੈ ਕਿ ਜਦੋਂ ਪਰਮੇਸ਼ਰ ਰੱਬ ਦਿਆਲ ਹੋਇਆ ਤਾਂ ਫਿਰ ਮੀਂਹ ਪੈਣ ਲੱਗਿਆ। ਲੇਕਿਨ ਅਸੀਂ ਉਸ ਮੀਂਹ ਨੂੰ ਹੋਰ ਢੰਗ ਨਾਲ ਪਵਾਉਣਾ ਚਾਹੁੰਦੇ ਹਾਂ। ਸਾਡੇ ਮਨ ਦੇ ਵਿੱਚ ਵਹਿਮ ਹੈ, ਭਰਮ ਹੈ ਕਿ ਜੇ ਅਸੀਂ ਖਵਾਜੇ ਦਾ ਮੱਥਾ ਟੇਕਾਂਗੇ ਤਾਂ ਮੀਂਹ ਪੈਣਾ। ਉਹਨੂੰ ਖੁਸ਼ ਕਰਨ ਵਾਸਤੇ ਅਸੀਂ ਫਿਰ ਖਵਾਜੇ ਦਾ ਦੀਵਾ ਬਾਲਦੇ ਹਾਂ, ਦਲੀਆ ਕਰਦੇ ਹਾਂ। ਲੇਕਿਨ ਬਾਣੀ ਤਾਂ ਦੱਸਦੀ ਜਦੋਂ ਪਰਮੇਸ਼ਰ ਦਿਆਲ ਹੋਇਆ, ਮੀਂਹ ਆਪਣੀ ਮਰਜ਼ੀ ਮੁਤਾਬਕ ਨਹੀਂ ਪੈ ਸਕਦਾ। ਮੇਘੇ ਨੂੰ ਹੁਕਮ ਹੋਆ ਵਰਸੋ ਮੂਲੇ ਧਾਰ। ਇਹ ਤਾਂ ਹੁਕਮ ਦੇ ਵਿੱਚ ਵਰਸਦਾ, ਆਪਣੀ ਮਰਜ਼ੀ ਨਹੀਂ ਕਰ ਸਕਦਾ ਮੇਘਾ ਮੀਂਹ। ਇਹਨੂੰ ਹੁਕਮ ਹੁੰਦਾ ਵਰਸ ਪੈਂਦਾ। ਜੇ ਸਾਡੇ ਦੀਵੇ ਬਾਲਣ ਨਾਲ ਮੀਂਹ ਪੈਂਦਾ ਹੋਵੇ, ਫਿਰ ਕੀ ਲੋੜ ਆ ਖੇਤਾਂ ਦੇ ਵਿੱਚ ਮੋਟਰਾਂ ਲਵਾਉਣ ਦੀ? ਕੀ ਲੋੜ ਆ ਪਾਣੀ ਲਾਉਣ ਦੀ, ਨੱਕੇ ਮੋੜਨ ਦੀ? ਦੀਵਾ ਬਾਲ ਕੇ ਦਲੀਆ ਕਰਕੇ ਮੱਥਾ ਟੇਕਤਾ, ਖੇਤ ਭਰ ਜਾਣਗੇ। ਬੜਾ ਸੌਖਾ ਕੰਮ ਹੈ।
ਕਰੋੜਾਂ ਹੀ ਰੁਪਈਆ, ਅਰਬਾਂ ਖਰਬਾਂ ਹੀ ਬੋਰ ਕਰਨ ਵਾਸਤੇ ਖਰਚੇ ਜਾਂਦੇ ਆ। ਕੀ ਲੋੜ ਹੈ ਇੰਨਾ ਖਰਚ ਕਰਨ ਦੀ? ਜੇ ਤੁਹਾਡਾ ਵਿਸ਼ਵਾਸ ਹੈ, ਜੇ ਤੁਹਾਡਾ ਯਕੀਨ ਹੈ ਕਿ ਦਲੀਆ ਬਣਾ ਕੇ ਦੀਵਾ ਬਾਲ ਕੇ ਮੀਂਹ ਪੈ ਸਕਦਾ ਹੈ, ਫਿਰ ਕਾਹਦੇ ਵਾਸਤੇ ਇੰਨੇ ਕੰਮ ਕਰਨੇ ਆ? ਪਵਾ ਲਓ ਮੀਂਹ ਤੁਸੀਂ ਫਿਰ। ਉਹ ਨਹੀਂ ਪੈ ਸਕਦਾ ਜਦੋਂ ਤੱਕ ਪਰਮੇਸ਼ਰ ਦਿਆਲ ਨਹੀਂ ਹੁੰਦਾ, ਮੀਂਹ ਪੈ ਨਹੀਂ ਸਕਦਾ। ਉਸ ਅਕਾਲ ਪੁਰਖ ਤੇ ਬਿਨਾਂ ਇੱਕ ਪੱਤਾ ਨਹੀਂ ਹਿੱਲ ਸਕਦਾ। ਜੋ ਕਰਨਾ ਆਪਣੇ ਹੁਕਮ ਦੇ ਵਿੱਚ ਕਰਦਾ। ਪਰਮੇਸ਼ਰ ਹੋਆ ਦਿਆਲ, ਮੇਘ ਵਰਸੇ ਅੰਮ੍ਰਿਤ ਧਾਰ। ਇੱਧਰ ਅੰਮ੍ਰਿਤ ਵੀ ਵਰਸਦਾ, ਅੰਮ੍ਰਿਤ ਵੀ ਇਸ ਤਰ੍ਹਾਂ ਹੀ ਵਰਸਦਾ, ਜਿਸ ਤਰ੍ਹਾਂ ਮੀਂਹ ਪੈਂਦਾ ਇਸ ਤਰ੍ਹਾਂ ਹੀ ਅੰਮ੍ਰਿਤ ਵਰਸਦਾ। ਸਗਲੇ ਜੀਅ ਜੰਤ ਤ੍ਰਿਪਤਾਸੈ, ਕਹਿੰਦੇ ਸਾਰੇ ਜੀਆਂ ਦੀ ਫਿਰ ਪਿਆਸ ਬੁਝ ਜਾਂਦੀ ਹੈ, ਸਬਰ ਆ ਜਾਂਦਾ। ਸਗਲੇ ਜੀਅ ਜੰਤ ਤ੍ਰਿਪਤਾਸੇ, ਕਾਰਜ ਆਏ ਪੂਰੇ ਰਾਸੈ। ਕਹਿੰਦੇ ਸਾਰੇ ਕਾਰਜ ਪੂਰੇ ਰਾਸ ਆ ਗਏ। ਕਦੋਂ? ਜਦੋਂ ਅੰਮ੍ਰਿਤ ਦੀ ਵਰਸ਼ਾ ਹੋਈ ਹੈ, ਜਦੋਂ ਬਾਣੀ ਦੀ ਵਰਸ਼ਾ ਹੋਈ ਹੈ। ਇਹ ਬਾਣੀ ਅੰਮ੍ਰਿਤ ਹੈ। ਜਦੋਂ ਇਸ ਦੀ ਵਰਸ਼ਾ ਹੁੰਦੀ ਹੈ ਫਿਰ ਸਾਰੇ ਕਾਰਜ ਰਾਸ ਆ ਜਾਂਦੇ। ਕਾਰਜ ਆਏ ਪੂਰੇ ਰਾਸੈ। ਸਦਾ ਸਦਾ ਮਨ ਨਾਮ ਸੰਭਾਲ। ਹੁਣ ਨਿਰਣਾ ਕਰ ਦਿੱਤਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਕਹਿੰਦੇ ਤੂੰ ਸਦਾ ਹੀ ਸਦਾ ਨਾਮ ਨੂੰ ਸੰਭਾਲ ਕੇ ਰੱਖ। ਨਾਮ ਸੰਭਾਲਣ ਵਾਲੀ ਚੀਜ਼ ਹੈ, ਨਾਮ ਅੰਮ੍ਰਿਤ ਹੈ। ਸਦਾ ਸਦਾ ਮਨ ਨਾਮ ਸੰਭਾਲ। ਗੁਰ ਪੂਰੇ ਕੀ ਸੇਵਾ, ਗੁਰ ਪੂਰੇ ਕੀ ਸੇਵਾ ਪਾਈਐ। ਕਹਿੰਦੇ ਜਦੋਂ ਪੂਰੇ ਗੁਰ ਦੀ ਸੇਵਾ ਕਰਦੇ ਆ ਫਿਰ ਉਹ ਪਾਇਆ ਜਾਂਦਾ। ਕੌਣ ਪਾਇਆ ਜਾਂਦਾ? ਰੱਬ ਪਾਇਆ ਜਾਂਦਾ, ਪਰਮੇਸ਼ਰ ਪਾਇਆ ਜਾਂਦਾ। ਪਰਮੇਸ਼ਰ ਕਿਸ ਤਰ੍ਹਾਂ ਪਾਇਆ ਜਾਂਦਾ? ਪੂਰੇ ਗੁਰ ਕੀ ਸੇਵਾ, ਗੁਰ ਕੀ ਸੇਵਾ, ਸ਼ਬਦ ਦੀ ਸੇਵਾ, ਸ਼ਬਦ ਦੀ ਸੇਵਾ ਦੇ ਨਾਲ ਪਰਮੇਸ਼ਰ ਪਾਇਆ ਜਾਂਦਾ ਹੈ।
ਗੁਰ ਪੂਰੇ ਕੀ ਸੇਵਾ ਪਾਇਆ, ਇੱਥੇ ਉੱਥੇ ਨਿਭੇ ਨਾਲ। ਕਹਿੰਦੇ ਇੱਥੇ ਵੀ ਤੇ ਉੱਥੇ। ਇੱਥੇ ਤਾਂ ਸੰਸਾਰ ਹੈ, ਉੱਥੇ ਜਦੋਂ ਮਰ ਕੇ ਜਾਣਾ ਹੈ, ਉਹਨੂੰ ਉੱਥੇ ਕਿਹਾ। ਕਹਿੰਦੇ ਇੱਥੇ ਵੀ ਪਰਮੇਸ਼ਰ ਤੇਰੇ ਨਾਲ ਨਿਭੇਗਾ, ਜਦੋਂ ਤੂੰ ਇਸ ਸੰਸਾਰ ਤੋਂ ਜਾਏਗਾ ਉੱਥੇ ਵੀ ਤੇਰੇ ਨਾਲ ਨਿਭੇਗਾ। ਉਹ ਪਰਮੇਸ਼ਰ ਕਿਸ ਤਰ੍ਹਾਂ ਪਾਇਆ ਜਾਂਦਾ ਹੈ? ਸ਼ਬਦ ਦੀ ਸੇਵਾ ਦੇ ਨਾਲ ਪਾਇਆ ਜਾਂਦਾ ਹੈ। ਗੁਰ ਪੂਰੇ ਕੀ ਸੇਵਾ ਪਾਇਆ, ਇੱਥੇ ਉੱਥੇ ਨਿਭੇ ਨਾਲ ਰਹੋ। ਦੁੱਖ ਭੰਨਾ, ਕਹਿੰਦੇ ਫਿਰ ਦੁੱਖਾਂ ਨੂੰ ਭੰਨ ਦਿੱਤਾ ਉਹਨੇ, ਦੁੱਖਾਂ ਨੂੰ ਖਤਮ ਕਰ ਦਿੱਤਾ। ਦੁੱਖ ਭੰਨਾ ਭੈ ਭੰਜਣ ਹਾਰ, ਕਹਿੰਦੇ ਉਹ ਭੰਜਣ ਹਾਰ ਹੈ, ਭੰਜ ਦਿੰਦਾ, ਦੁੱਖਾਂ ਨੂੰ ਖਤਮ ਕਰ ਸਕਦਾ। ਦੁੱਖਾਂ ਨੂੰ ਖਤਮ ਕਰਨ ਵਾਲੀ ਕਿਹੜੀ ਤਾਕਤ ਹੈ? ਦੁੱਖਾਂ ਨੂੰ ਖਤਮ ਕਰਨ ਵਾਲੀ ਤਾਕਤ ਸ਼ਬਦ ਹੈ। ਸ਼ਬਦ ਦੁੱਖਾਂ ਨੂੰ ਭੰਨ ਦਿੰਦਾ, ਖਤਮ ਕਰ ਦਿੰਦਾ ਹੈ। ਦੁੱਖ ਭੰਨਾ ਭੈ ਭੰਜਨ ਹਾਰ, ਆਪਣਿਆਂ ਜੀਆਂ ਕੀ ਕੀਤੀ ਸਾਰ। ਕਹਿੰਦੇ ਆਪਣੇ ਜੀ ਜਿਹਨਾਂ ਨੂੰ ਆਪਣੇ ਬਣਾ ਲੈਂਦਾ, ਫਿਰ ਉਹਨਾਂ ਦੀ ਸਾਰ ਕਰਦਾ, ਉਹਨਾਂ ਦੀ ਰਾਖੀ ਕਰਦਾ। ਰਾਖਣ ਹਾਰ ਸਦਾ ਮਿਹਰਬਾਨ, ਕਹਿੰਦਾ ਜਿਹੜਾ ਰੱਖਣ ਵਾਲਾ ਉਹ ਸਦਾ ਹੀ ਮਿਹਰਬਾਨ ਹੈ। ਸਤਿਗੁਰੂ ਸਦਾ ਦਿਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈਐ। ਸਤਿਗੁਰ ਦਾ ਕਿਸੇ ਨਾਲ ਬੈਰ ਨਹੀਂ ਹੈ, ਸਤਿਗੁਰ ਦੀ ਕਿਸੇ ਨਾਲ ਲੜਾਈ ਨਹੀਂ ਹੈ, ਕੋਈ ਝਗੜਾ ਨਹੀਂ। ਸਤਿਗੁਰ ਤਾਂ ਨਿਰਵੈਰ ਹੈ। ਰਾਖਣ ਹਾਰ ਸਦਾ ਮਿਹਰਬਾਨ, ਸਦਾ ਸਦਾ ਜਾਈਏ ਕੁਰਬਾਨ। ਕਹਿੰਦੇ ਸਦਾ ਹੀ ਸਦਾ ਉਸ ਤੋਂ ਕੁਰਬਾਨ ਜਾਂਦੇ। ਕਾਲ ਗਵਾਇਆ ਕਰਤੇ ਆਪ, ਕਹਿੰਦੇ ਕਾਲ ਫਿਰ ਗਵਾ ਗਿਆ, ਕਾਲ ਖੋ ਗਿਆ। ਦੇਖੋ ਕਿੱਡਾ ਵੱਡਾ ਵਰ ਦਿੱਤਾ, ਜਿਹੜੇ ਕਾਲ ਨੇ ਖਾਣਾ ਸੀ ਉਹ ਕਾਲ ਹੀ ਗਵਾ ਗਿਆ। ਕਾਲ ਲੱਭਦਾ ਨਹੀਂ, ਕਾਲ ਖੋ ਗਿਆ। ਇਹ ਕਿਹੜੀ ਤਾਕਤ ਦੇ ਨਾਲ ਕਾਲ ਖੋਇਆ? ਸ਼ਬਦ ਦੀ ਤਾਕਤ ਦੇ ਨਾਲ, ਬਾਬੇ ਨਾਨਕ ਦੀ ਬਾਣੀ ਦੇ ਨਾਲ ਕਾਲ ਖੋ ਗਿਆ। ਕਾਲ ਗਵਾਇਆ ਕਰਤੇ ਆਪ, ਸਦਾ ਸਦਾ ਮਨ ਤਿਸਨੋ ਜਾਪ। ਕਹਿੰਦਾ ਮਨਾ ਸਦਾ ਹੀ ਸਦਾ ਉਹਦਾ ਜਾਪ ਕਰ।
ਸ੍ਰੀ ਗੁਰੂ ਨਾਨਕ ਦੇਵ ਜੀ ਤਾਂ ਸਾਰੀ ਗੱਲ ਸ਼ਬਦ ਦੇ ਜਾਪ ਤੇ ਛੱਡਦੇ ਕਿ ਸਭ ਕੁਛ ਕਰਨ ਕਰਾਉਣ ਦੇ ਸਮਰੱਥ ਹੈ। ਕਿਉਂ? ਸ਼ਬਦ ਰੱਬ ਹੈ, ਬਾਣੀ ਰੱਬ ਹੈ, ਬਾਣੀ ਪਰਮੇਸ਼ਰ ਹੈ। ਸਦਾ ਸਦਾ ਮਨ ਤਿਸਨੋ ਜਾਪ, ਦ੍ਰਿਸ਼ਟ ਧਾਰ ਰਾਖੇ ਸਭ ਜੰਤ। ਕਹਿੰਦੇ ਸਾਰੇ ਜੰਤਾਂ ਨੂੰ ਦ੍ਰਿਸ਼ਟ ਧਾਰੀ ਵੀ ਆ, ਦੇਖ ਰਿਹਾ। ਉਹ ਸਭ ਨੂੰ ਦੇਖਦਾ, ਕੋਈ ਉਹ ਤੋਂ ਪਰੇ ਨਹੀਂ ਹੈ। ਕਿਉਂ? ਹਰ ਜਗ੍ਹਾ ਵਸਦਾ ਹੈ। ਦ੍ਰਿਸ਼ਟ ਧਾਰ ਰਾਖੇ ਸਭ ਜੰਤ, ਗੁਣ ਗਾਵੋ ਨਿਤ ਨਿਤ ਭਗਵੰਤ। ਅਸੀਂ ਕਹਿੰਦੇ ਨਿਤ ਨਿਤ ਭਗਵੰਤ ਦੇ ਗੁਣ ਗਾਉਣੇ ਆ, ਨਿਤ। ਕੋਈ ਦਿਨ ਖਾਲੀ ਨਾ ਜਾਵੇ, ਕੋਈ ਘੜੀ ਕੋਈ ਪਲ ਖਾਲੀ ਨਾ ਜਾਵੇ ਜਦੋਂ ਪਰਮੇਸ਼ਰ ਦੇ ਗੁਣ ਨਾ ਗਾਏ ਜਾਣ। ਗੁਣ ਗਾਵੋ ਨਿਤ ਨਿਤ ਭਗਵੰਤ, ਏਕੋ ਕਰਤਾ ਆਪੇ ਆਪ। ਕਹਿੰਦੇ ਇੱਕੋ ਆ ਕਰਨੇ ਵਾਲਾ, ਦੋ ਨਹੀਂ ਹਨ, ਇੱਕ ਹੈ। ਏਕੋ ਕਰਤਾ ਆਪੇ ਆਪ, ਹਰ ਕੇ ਭਗਤ ਜਾਣੇ ਪ੍ਰਤਾਪ। ਕਹਿੰਦੇ ਜਿਹੜੇ ਹਰ ਦੇ ਭਗਤ ਹਨ ਉਹ ਉਹਦੇ ਪ੍ਰਤਾਪ ਨੂੰ ਜਾਣਦੇ ਆ, ਉਹ ਰੱਬ ਦੀ ਤਾਕਤ ਨੂੰ ਜਾਣਦੇ ਆ ਕਿ ਰੱਬ ਕੀ ਕਰ ਸਕਦਾ। ਅਸੀਂ ਨਹੀਂ ਜਾਣਦੇ, ਉਹਦੇ ਜਿਹੜੇ ਭਗਤ ਹਨ ਉਹ ਜਾਣਦੇ ਹਨ ਕਿ ਰੱਬ ਦੀ ਕਿੰਨੀ ਕੁ ਤਾਕਤ ਹੈ। ਪ੍ਰਭ ਭਾਵੇ ਤਾਂ ਪਾਥਰ ਤਰਾਵੇ, ਪ੍ਰਭ ਭਾਵੇ ਤਾਂ ਬਿਨ ਸਾਸ ਤੇ ਰੱਖੈ। ਇਹੀ ਜਿਹੀ ਤਾਕਤ ਹੈ। ਉਹ ਪੱਥਰਾਂ ਨੂੰ ਤਰਾ ਸਕਦਾ ਹੈ, ਉਹ ਬਿਨਾਂ ਸਵਾਸਾਂ ਤੋਂ ਰੱਖ ਸਕਦਾ ਹੈ। ਹਰ ਕੇ ਭਗਤ ਜਾਣੇ ਪ੍ਰਤਾਪ, ਨਾਮੇ ਕੀ ਪੈਜ ਰੱਖਦਾ ਆਇਆ। ਕਹਿੰਦੇ ਉਹ ਇੱਜ਼ਤ ਕਿਹਦੀ ਰੱਖਦਾ ਹੈ? ਨਾਮ ਦੀ। ਰੱਬ ਕਿਸ ਦੀ ਇੱਜ਼ਤ ਕਰਦਾ ਹੈ? ਜਿਹੜੇ ਨਾਮ ਜਪਦੇ ਹਨ, ਜਿਹੜੇ ਸ਼ਬਦ ਦਾ ਜਾਪ ਕਰਦੇ ਹਨ, ਰੱਬ ਉਹਨਾਂ ਦੀ ਇੱਜ਼ਤ ਰੱਖਦਾ ਹੈ। ਉਹ ਉਹਨਾਂ ਦੀ ਕਦੇ ਵੀ ਹੇਠੀ ਨਹੀਂ ਹੋਣ ਦਿੰਦਾ, ਕਦੇ ਉਹਨਾਂ ਦੀ ਬੇਇੱਜ਼ਤੀ ਨਹੀਂ ਹੋਣ ਦਿੰਦਾ। ਉਹਨਾਂ ਦੀ ਰਾਖੀ ਕਰਨਾ, ਉਹਨਾਂ ਦੀ ਇੱਜ਼ਤ ਰੱਖਣਾ ਫਿਰ ਆਪਣੇ ਜੁੰਮੇ ਲੈ ਲੈਂਦਾ। ਨਾਮੇ ਕੀ ਪੈਜ ਰੱਖਦਾ ਆਇਆ, ਨਾਨਕ ਬੋਲੇ ਤਿਸ ਕਾ ਬੁਲਾਇਆ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਮੈਂ ਆਪ ਨਹੀਂ ਬੋਲਿਆ, ਮੈਂ ਉਹਦਾ ਬੁਲਾਇਆ ਹੋਇਆ ਬੋਲਿਆ।
ਤੇ ਅਸੀਂ ਕੀ ਸਾਨੂੰ ਉਪਦੇਸ਼ ਮਿਲਿਆ ਕਿ ਜੋ ਬਾਣੀ ਬੋਲਦੀ ਹੈ, ਰੱਬ ਬੋਲਦਾ ਹੈ। ਕਹਿੰਦਾ ਮੈਂ ਨਹੀਂ ਬੋਲਿਆ, ਬਾਬਾ ਨਾਨਕ ਕਹਿੰਦਾ, ਮੈਂ ਤਾਂ ਉਹਦਾ ਬੁਲਾਇਆ ਹੋਇਆ ਬੋਲਿਆ। ਨਾਨਕ ਬੋਲੇ ਤਿਸ ਕਾ ਬੁਲਾਇਆ। ਮਲਾਰ ਮਹੱਲਾ ਪੰਜਵਾਂ। ਗੁਰ ਸਰਨਾਈ, ਕਹਿੰਦੇ ਜਦੋਂ ਗੁਰ ਦੀ ਸ਼ਰਨ ਵਿੱਚ ਆਇਆ, ਸ਼ਬਦ ਦੀ ਸ਼ਰਨ ਵਿੱਚ ਆਇਆ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਆਇਆ, ਜਦੋਂ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਆਇਆ, ਪੋਥੀ ਪਰਮੇਸ਼ਰ ਕਾ ਥਾਨ, ਇਹ ਰੱਬ ਦਾ ਥਾਨ ਹੈ। ਗੁਰੂ ਗ੍ਰੰਥ ਸਾਹਿਬ ਜਿੱਥੇ ਵਸਦਾ ਹੈ, ਰੱਬ ਦਾ ਥਾਨ ਹੈ। ਇਹ ਰੱਬ ਦੇ ਰਹਿਣ ਦੀ ਜਗ੍ਹਾ ਹੈ। ਜਦੋਂ ਇਸ ਦੀ ਸ਼ਰਨ ਦੇ ਵਿੱਚ ਆਇਆ, ਗੁਰ ਸਰਨਾਈ ਸਗਲ ਨਿਧਾਨ, ਕਹਿੰਦੇ ਜਿਹੜਾ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਨਿਧਾਨ ਹੈ। ਸਾਚੀ ਦਰਗਹਿ ਪਾਈਏ ਮਾਨ, ਕਹਿੰਦੇ ਸਾਚੀ ਦਰਗਾਹ ਦੇ ਵਿੱਚ ਫਿਰ ਮਾਨ ਪਾਇਆ। ਕਦੋਂ ਮਾਨ ਪਾਇਆ? ਜਦੋਂ ਪਰਮੇਸ਼ਰ ਦੀ ਸ਼ਰਨ ਵਿੱਚ ਆਇਆ, ਜਦੋਂ ਪਰਮਾਤਮਾ ਦੀ ਸ਼ਰਨ ਦੇ ਵਿੱਚ ਆਇਆ। ਗੁਰ ਸਰਨਾਈ ਸਗਲ ਨਿਧਾਨ, ਸਾਚੀ ਦਰਗਹਿ ਪਾਈਏ ਮਾਨ। ਐ ਸੰਸਾਰ ਤੋਂ ਫਿਰ ਦਰਗਾਹ ਦੇ ਵਿੱਚ ਜਾਣਾ ਹੈ ਨਾ, ਫਿਰ ਉੱਥੇ ਜਾ ਕੇ ਮਾਣ ਪਾਉਂਦਾ। ਮਾਣ ਕੌਣ ਪਾਉਂਦਾ ਦਰਗਾਹ 'ਤੇ? ਜਿਹੜਾ ਗੁਰੂ ਦੀ ਸ਼ਰਨ ਦੇ ਵਿੱਚ ਆਇਆ, ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਆਇਆ, ਉਹ ਦਰਗਾਹ ਦੇ ਵਿੱਚ ਮਾਣ ਪਾਉਂਦਾ। ਭਰਮ ਭਉ ਦੂਖ ਦਰਦ ਸਭ ਜਾਏ। ਜਦੋਂ ਸ਼ਰਨ ਦੇ ਵਿੱਚ ਆਇਆ ਪਰਮੇਸ਼ਰ ਦੀ ਵਿੱਚ, ਫਿਰ ਕਿਹਾ ਹੋਇਆ, ਭਰਮ ਭਉ, ਭਰਮ ਵੀ ਚਲਿਆ ਗਿਆ, ਡਰ ਵੀ ਖਤਮ ਹੋ ਗਿਆ। ਦੁੱਖ ਦਰਦ, ਜਿਹੜੇ ਦੁੱਖ ਸੀ, ਦਰਦ ਸੀ ਜਿਹੜੇ, ਸਭ ਜਾਏ, ਸਾਰੇ ਚਲੇ ਗਏ। ਕਿੱਡਾ ਵੱਡਾ ਵਰ, ਕਿੱਡਾ ਵੱਡਾ ਵਰ ਦੇ ਦਿੱਤਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿ ਗੁਰੂ ਦੀ ਸ਼ਰਨ ਵਿੱਚ ਆਉਣ ਦੇ ਨਾਲ ਸਭ ਤੋਂ ਪਹਿਲਾਂ ਤਾਂ ਭਰਮ ਖਤਮ ਹੋਇਆ, ਫਿਰ ਡਰ ਖਤਮ ਹੋਇਆ, ਫਿਰ ਦੁੱਖ ਖਤਮ ਹੋ ਗਏ, ਫਿਰ ਦਰਦ ਖਤਮ ਹੋ ਗਏ, ਸਾਰੇ ਚਲੇ ਗਏ ਉੱਠ ਕੇ। ਭਰਮ ਭਉ ਦੂਖ ਦਰਦ ਸਭ ਜਾਏ, ਸਾਧ ਸੰਗ ਸਦ ਹਰ ਗੁਣ ਗਾਏ। ਇਸ ਕੇ ਨਾਲ ਹੁਣ ਜਿਕਣਾ ਡਾਕਟਰ ਨੇ ਇੱਕ ਗੋਲੀ ਨਾਲ ਨਾਲ ਹੋਰ ਗੋਲੀ ਦੂਈ ਲਾ ਦਿੰਦੇ ਆ, ਇਸ ਤਰ੍ਹਾਂ ਇੱਕ ਗੋਲੀ ਹੁਣ ਸਾਧੂ ਵਾਲੀ ਨਾਲ ਲਾ ਦਿੱਤੀ। ਕਹਿੰਦੇ ਕਦੋਂ ਇਹ ਭਾਈ ਦੁੱਖ ਦਰਦ ਗਏ ਆ? ਸਾਧ ਸੰਗ ਸਦ ਹਰ ਗੁਣ ਗਾਏ। ਕਹਿੰਦੇ ਜਦੋਂ ਸਾਧੂ ਨੂੰ ਸੰਗ ਕਰਕੇ ਸਦਾ ਹੀ ਹਰ ਦੇ ਗੁਣਾਂ ਨੂੰ ਗਾਏ। ਸਾਧ ਸੰਗ ਸਦ ਹਰ ਗੁਣ ਗਾਏ, ਮਨ ਮੇਰੇ ਗੁਰੂ ਪੂਰਾ ਸਲਾਹੇ। ਕਹਿੰਦਾ ਮੇਰੇ ਮਨਾ ਪੂਰੇ ਗੁਰੂ ਦੀ ਸਿਫਤ ਕਰ, ਉਸ ਦੀ ਵਡਿਆਈ ਕਰ। ਨਾਮ ਨਿਧਾਨ, ਕਹਿੰਦੇ ਜਿਹੜਾ ਨਾਮ ਹੈ ਇਹ ਨਿਧਾਨ ਹੈ। ਤਾਂ ਅਸੀਂ ਨਿਧਾਨ ਕਹਿੰਦੇ ਆ ਰੱਬ ਨੂੰ, ਜਿਹੜਾ ਸਾਰੇ ਖਜ਼ਾਨੇ ਦਾ ਮਾਲਕ ਹੈ ਉਹ ਨਿਧਾਨ ਹੈ। ਨਾਮ ਨਿਧਾਨ ਜਪੋ ਦਿਨ ਰਾਤੀ। ਕਹਿੰਦੇ ਦਿਨ ਰਾਤ ਜਪਣਾ, ਲੇਕਿਨ ਆਪਣੀ ਸੋਚ ਤਾਂ ਹੋਰ ਹੈ ਕਿ ਇੱਕ ਵਾਰੀ ਜਾਇਆ ਇਹ ਕੰਮ ਨਿਬੇੜਿਆ ਆਪਣਾ। ਕੰਮ ਕਦੋਂ ਨਿਬੜਨਾ ਹੈ, ਕਦੋਂ ਖਤਮ ਹੋਣਾ ਹੈ, ਕਦੋਂ ਸੱਚਖੰਡ ਨੂੰ ਜਾਣਾ ਹੈ? ਜਦੋਂ ਦਿਨ ਰਾਤ ਜਪਣਾ। ਨਾਮ ਨਿਧਾਨ ਜਪੋ ਦਿਨ ਰਾਤੀ, ਮਨ ਚਿੰਦੇ ਫਲ ਪਾਏ। ਕਹਿੰਦੇ ਜੋ ਫਿਰ ਮਨ ਚਾਹੁੰਦਾ ਉਸ ਫਲ ਦੀ ਪ੍ਰਾਪਤੀ ਹੋ ਜਾਂਦੀ ਹੈ। ਨਾ ਕਿਸੇ ਤੋਂ ਮੰਗਣਾ ਪਿਆ, ਨਾ ਕੋਈ ਅਰਦਾਸ ਕਰਨੀ ਪਈ। ਅਰਦਾਸ ਕਰਨ ਦੀ ਲੋੜ ਤਾਂ ਨਹੀਂ, ਇਹ ਤਾਂ ਪਾਤਸ਼ਾਹ ਨੇ ਲਿਖ ਦਿੱਤਾ। ਨਹੀਂ ਇੱਥੇ ਲਿਖ ਦਿੰਦੇ ਵੀ ਤੂੰ ਅਰਦਾਸ ਕਰੀਂ ਤਾਂ ਤੈਨੂੰ ਫਲ ਪ੍ਰਾਪਤ ਹੋਣਗੇ। ਨਹੀਂ, ਕੀ ਲਿਖਿਆ? ਨਾਮ ਨਿਧਾਨ ਜਪੋ ਦਿਨ ਰਾਤੀ, ਮਨ ਚਿੰਦੇ ਫਲ ਪਾਏ। ਕਹਿੰਦੇ ਜਿਹੜੇ ਫਲ ਦੀ ਲੋੜ ਸੀ, ਜਿਹੜੀ ਕੰਮ ਦੀ ਲੋੜ ਸੀ, ਜਿਹੜੀ ਚੀਜ਼ ਦੀ ਵੀ ਲੋੜ ਸੀ, ਉਹ ਪ੍ਰਾਪਤ ਹੋ ਗਈ। ਕਦੋਂ ਹੋਇਆ? ਜਦੋਂ ਦਿਨ ਰਾਤ ਉਹਦਾ ਜਾਪ ਕੀਤਾ। ਕੋਈ ਅਰਦਾਸ, ਕੋਈ ਬੇਨਤੀ, ਕਿਸੇ ਦੀ ਮਿੰਨਤ, ਕਿਸੇ ਦਾ ਤਰਲਾ, ਕਿਤੇ ਨਹਾਣਾ, ਕਿਤੇ ਧੋਣਾ, ਕਿਤੇ ਆਉਣਾ, ਕਿਤੇ ਜਾਣਾ, ਇਹ ਤਾਂ ਲੋੜ ਨਹੀਂ ਰਹੀ ਕਿਸੇ ਚੀਜ਼ ਦੀ ਵੀ।
ਨਾਮ ਨਿਧਾਨ ਜਪੋ ਦਿਨ ਰਾਤੀ, ਜਦੋਂ ਦਿਨ ਰਾਤ ਉਹਦਾ ਸਿਮਰਨ ਕੀਤਾ, ਮਨ ਇੱਛੇ ਫਲ ਪਾਏ। ਬਿਲਕੁਲ ਸਪਸ਼ਟ ਹੈ, ਕੋਈ ਸ਼ੰਕਾ, ਕੋਈ ਵਹਿਮ ਭਰਮ ਮਨ ਵਿੱਚ ਰਹਿਣਾ ਨਹੀਂ ਚਾਹੀਦਾ। ਸਾਰੀ ਜ਼ਿੰਦਗੀ ਮਿੰਨਤਾਂ ਤਰਲਿਆਂ 'ਚ ਕੱਢ ਦਿੰਦੇ ਆ, ਫਿਰ ਵੀ ਨਹੀਂ ਕੰਮ ਬਣਦਾ। ਫਿਰ ਆਪ ਅਰਦਾਸ ਕਰਦਾ ਤਾਂ ਵੀ ਨਹੀਂ ਬਣਦਾ। ਫਿਰ ਦੂਸਰਿਆਂ ਕੋਲ ਤੁਰ ਪੈਂਦਾ ਵੀ ਤੂੰ ਮੇਰੀ ਅਰਦਾਸ ਕਰ ਦੇ, ਤਾਂ ਵੀ ਨਹੀਂ ਬਣਦਾ। ਇੱਧਰ ਜਦੋਂ ਦਿਨ ਰਾਤ ਸਿਮਰਨ ਕੀਤਾ, ਫਿਰ ਆਪਣੇ ਆਪ ਕੰਮ ਬਣੀ ਜਾਂਦਾ। ਇਹ ਅਸਲ ਗੁਲਾਮੀ ਨੂੰ ਖਤਮ ਕਰਦਾ ਹੈ। ਨਾਮ ਦੀ ਏਡੀ ਤਾਕਤ ਹੈ, ਫਿਰ ਮਨੁੱਖ ਕਿਸੇ ਦੇ ਗੁਲਾਮ ਨਹੀਂ ਰਹਿੰਦਾ। ਨਹੀਂ ਤਾਂ ਅੱਜ ਤੱਕ ਇਹੀ ਉਲਾਂਭੇ ਆ ਕਿ ਅਸੀਂ ਤਾਂ ਗੁਲਾਮ ਹੈ। ਉਲਾਂਭਾ ਦਿੰਦੇ ਆ ਨਾ ਸਿੱਖ ਕਿ ਅਸੀਂ ਤਾਂ ਗੁਲਾਮ ਹੈ। ਗੁਲਾਮ ਭਾਈ ਤੁਸੀਂ ਆਪਣੀ ਕਰਤੂਤ ਕਰਕੇ ਗੁਲਾਮ ਹੈ, ਤੁਸੀਂ ਨਾਮ ਨਹੀਂ ਜਪਦੇ ਇਸ ਕਰਕੇ ਗੁਲਾਮ ਹੈ। ਨਾਮ ਦੀ ਤਾਂ ਐਡੀ ਤਾਕਤ ਹੈ, ਗੁਰੂ ਹਰਗੋਬਿੰਦ ਸਾਹਿਬ ਨੂੰ ਜੇਲ੍ਹ ਤੋਂ ਰਿਹਾ ਕਰਨ ਵਾਸਤੇ ਰਾਜਾ ਮਜਬੂਰ ਹੋ ਜਾਂਦਾ ਹੈ। ਰਾਤ ਨੂੰ ਨੀਂਦ ਨਹੀਂ ਪੈਂਦੀ। ਗੁਰੂ ਹਰਗੋਬਿੰਦ ਸਾਹਿਬ ਗਵਾਲੀਅਰ ਦੀ ਜੇਲ੍ਹ ਦੇ ਵਿੱਚ ਬੰਦ ਕਰਤੇ ਫੜ ਕੇ, ਲੇਕਿਨ ਰਾਤ ਨੂੰ ਰਾਜਾ ਬੇਚੈਨ ਹੋ ਜਾਂਦਾ, ਸ਼ੇਰ ਦਾ ਰੂਪ ਧਾਰ ਕੇ ਆ ਕੇ ਕੋਠੇ ਤੇ ਚੜ੍ਹ ਜਾਂਦਾ ਹੈ, ਦੜਕਾ ਮਾਰਦੇ ਕਿ ਹੁਣ ਵੀ ਖਾ ਲਿਆ, ਘੜੀ ਵੀ ਖਾ ਲਿਆ। ਸਾਰੀ ਰਾਤ ਬੜੀ ਡਰ ਵਿੱਚ ਲੰਘਦੀ ਹੈ। ਸਵੇਰੀਓਂ ਇਕੱਠੇ ਕਰਕੇ ਦਰਬਾਰੀਆਂ ਨੂੰ ਕਹਿੰਦਾ, ਉਹ ਰਾਜੇ ਦਾ ਹੁਕਮ ਕਰਦਾ ਕਿ ਗੁਰੂ ਹਰਗੋਬਿੰਦ ਸਾਹਿਬ ਨੂੰ ਰਿਹਾ ਕਰ ਦਿਓ। ਉਹ ਕਿਹੜੀ ਤਾਕਤ ਸੀ ਭਾਈ? ਉਹ ਨਾਮ ਦੀ ਬਾਣੀ ਦੀ ਤਾਕਤ ਸੀ, ਜਿਹੜੀ ਗੁਲਾਮੀ ਨੂੰ ਖਤਮ ਕਰਦੀ ਹੈ, ਜਿਹੜੀ ਜੇਲ੍ਹਾਂ ਤੋਂ ਬਾਹਰ ਕੱਢ ਦਿੰਦੀ ਹੈ। ਨਾਮ ਇਹੀ ਜਿਹੀ ਤਾਕਤ ਹੈ ਜਿਹੜੇ ਗੁਲਾਮੀ ਦੇ ਫੰਦਿਆਂ ਨੂੰ ਤੋੜ ਦਿੰਦਾ ਹੈ। ਨਾਮ ਦਾਨ ਜਪੋ ਦਿਨ ਰਾਤੀ, ਮਨ ਚਿੰਦੇ ਫਲ ਪਾਏ। ਰਹਾਉ। ਸਤਿਗੁਰ ਜੇਵਡ ਅਵਰ ਨਾ ਕੋਇ। ਕਹਿੰਦੇ ਸਤਿਗੁਰ ਦੇ ਵਰਗਾ ਹੋਰ ਕੋਈ ਨਹੀਂ ਹੈ, ਇਹਦੇ ਬਰਾਬਰ ਦਾ ਹੋਰ ਕੋਈ ਨਹੀਂ ਹੈ। ਸਤਿਗੁਰ ਜੇਵਡ ਅਵਰ ਨਾ ਕੋਇ, ਗੁਰੂ ਪਾਰਬ੍ਰਹਮ ਪਰਮੇਸ਼ਰ ਸੋਏ। ਕਹਿੰਦੇ ਗੁਰੂ ਪਾਰਬ੍ਰਹਮ ਹੈ, ਗੁਰੂ ਪਰਮੇਸ਼ਰ ਹੈ, ਗੁਰੂ ਰੱਬ ਹੈ।
ਗੁਰੂ ਪਾਰਬ੍ਰਹਮ ਪਰਮੇਸ਼ਰ ਸੋਏ, ਜਨਮ ਮਰਨ ਦੂਖ ਤੇ ਰਾਖੈ। ਕਹਿੰਦੇ ਜੇ ਜੰਮਣ ਮਰਨ ਤੋਂ, ਦੁੱਖਾਂ ਤੋਂ ਰੱਖ ਲੈਂਦਾ ਹੈ। ਕਿਹੜੀ ਤਾਕਤ ਹੈ? ਇਹ ਗੁਰੂ ਦੀ ਤਾਕਤ ਹੈ, ਇਹ ਪਰਮੇਸ਼ਰ ਦੀ ਤਾਕਤ ਹੈ। ਜਨਮ ਮਰਨ ਦੁੱਖ ਤੇ ਰਾਖੈ, ਮਾਇਆ ਬਿਖ ਫਿਰ ਬਹੁੜ ਨਾ ਚਾਖੈ। ਕਹਿੰਦੇ ਫਿਰ ਮਾਇਆ ਜਿਹੜੀ ਬਿਖ ਹੈ ਨਾ, ਜ਼ਹਿਰ ਹੈ, ਫਿਰ ਨਾ ਚਾਖੈ। ਕਹਿੰਦੇ ਫਿਰ ਇਹਦਾ ਸਵਾਦ ਨਹੀਂ ਚੱਖਦਾ। ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਜਗ ਖਾਇਆ, ਮਨਮੁਖ ਖਾਧੇ ਗੁਰਮੁਖ ਉਬਰੇ। ਇਹ ਮਨਮੁਖਾਂ ਨੂੰ ਖਾਂਦੀ ਹੈ, ਗੁਰਮੁਖਾਂ ਨੂੰ ਖਾ ਸਕਦੀ, ਉਹਨਾਂ ਤੋਂ ਦੂਰ ਰਹਿੰਦੀ ਹੈ। ਮਾਇਆ ਬਿਖ ਫਿਰ ਬਹੁੜ ਨਾ ਚਾਖੈ। ਕਹਿੰਦੇ ਫਿਰ ਮੁੜ ਕੇ ਮਾਇਆ ਦੇ ਸਵਾਦ ਨੂੰ ਦੇਖਦਾ ਨਹੀਂ ਕਿ ਜ਼ਹਿਰ ਹੈ। ਮਾਇਆ ਬਿਖ ਫਿਰ ਬਹੁੜ ਨਾ ਚਾਖੈ, ਗੁਰ ਕੀ ਮਹਿਮਾ ਕਥਨ ਨਾ ਜਾਏ। ਕਹਿੰਦੇ ਜਿਹੜੀ ਸ਼ਬਦ ਦੀ ਮਹਿਮਾ ਹੈ, ਇਹ ਕਥੀ ਨਹੀਂ ਜਾ ਸਕਦੀ, ਨਹੀਂ ਦੱਸੀ ਜਾ ਸਕਦੀ ਕਿ ਸ਼ਬਦ ਕੀ ਕਰ ਸਕਦਾ, ਦੱਸਿਆ ਹੀ ਨਹੀਂ ਜਾ ਸਕਦਾ। ਗੁਰ ਕੀ ਮਹਿਮਾ ਕਥਨ ਨਾ ਜਾਏ, ਗੁਰੂ ਪਰਮੇਸ਼ਰ ਸਾਚੇ ਨਾਏ। ਕਹਿੰਦਾ ਗੁਰੂ ਤਾਂ ਪਰਮੇਸ਼ਰ ਹੈ, ਸਾਚਾ ਨਾਂ ਹੈ। ਸੱਚ ਸੰਜਮ ਕਰਨੀ ਸਭ ਸਾਚੀ। ਕਹਿੰਦੇ ਸੱਚਾ ਸੰਜਮ ਹੈ, ਸੱਚੀ ਕਰਨੀ ਹੈ। ਸੋ ਮਨ ਨਿਰਮਲ, ਕਹਿੰਦੇ ਉਹ ਮਨ ਨਿਰਮਲ ਹੋ ਜਾਂਦਾ ਜੋ ਗੁਰ ਸੰਗ ਰਾਚੀ, ਜਿਹੜਾ ਗੁਰ ਦੇ ਸੰਗ ਰਚ ਜਾਂਦਾ ਹੈ, ਸ਼ਬਦ ਦੇ ਨਾਲ ਰਚ ਜਾਂਦਾ ਹੈ, ਉਹ ਮਨ ਸੱਚਾ ਹੋ ਜਾਂਦਾ ਹੈ, ਉਹ ਮਨ ਨਿਰਮਲ ਹੋ ਜਾਂਦਾ ਹੈ, ਜਿਹੜਾ ਸ਼ਬਦ ਦੇ ਨਾਲ ਮਿਲ ਜਾਂਦਾ ਹੈ, ਜਿਸ ਨੂੰ ਸ਼ਬਦ ਦਾ ਰੰਗ ਚੜ੍ਹ ਜਾਂਦਾ, ਉਹ ਮਨ ਨਿਰਮਲ ਹੋ ਜਾਂਦਾ ਹੈ। ਸੋ ਮਨ ਨਿਰਮਲ ਜੋ ਗੁਰ ਸੰਗ ਰਾਚੀ, ਕਹਿੰਦਾ ਗੁਰ ਦੇ ਸੰਗ ਕਰਕੇ ਰਚ ਗਿਆ, ਵਿੱਚੇ ਸਮਾ ਗਿਆ। ਗੁਰੂ ਪੂਰਾ ਪਾਈਏ ਬੜ ਭਾਗ। ਕਹਿੰਦੇ ਪੂਰਾ ਗੁਰੂ ਵੱਡੇ ਭਾਗਾਂ ਨਾਲ ਪਾਇਆ ਜਾਂਦਾ। ਲੇਕਿਨ ਪਾਤਸ਼ਾਹ ਨੇ ਬਚਨ ਕੀਤਾ ਕਿ ਗੁਰ ਨੂੰ ਪਾਉਣ ਵਾਸਤੇ, ਸ਼ਬਦ ਨੂੰ ਪਾਉਣ ਵਾਸਤੇ ਕੀ ਕੁਛ ਕਰਨਾ ਪੈਣਾ ਹੈ। ਕਾਮ ਕ੍ਰੋਧ ਲੋਭ ਮਨ ਤੇ ਤਿਆਗ। ਕਹਿੰਦੇ ਕਾਮ ਨੂੰ ਛੱਡ। ਕਿਸੇ ਵੀ ਗੱਲ ਹੁੰਦੀ ਹੈ ਪੰਜਾਂ ਬੈਰੀਆਂ ਦੀ, ਕਾਮ ਸਭ ਦਾ ਚੌਧਰੀ ਹੈ, ਇਹ ਸਭ ਤੇ ਮੂਹਰੇ ਹੋ ਕੇ ਖੜ੍ਹ ਜਾਂਦਾ।
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਮਾਇਆ। ਇੱਕ ਅਵਸਥਾ ਇਹੀ ਜਿਹੀ ਆ ਜਾਂਦੀ ਹੈ, ਕਾਮ ਦੀ ਲਹਿਰ ਦੇ ਵਿੱਚ ਮਾਇਆ ਨੂੰ ਵੀ ਛੱਡ ਦਿੰਦਾ ਹੈ, ਲੋਭ ਨੂੰ ਵੀ ਛੱਡ ਦਿੰਦਾ ਹੈ, ਹੰਕਾਰ ਨੂੰ ਵੀ ਛੱਡ ਦਿੰਦਾ ਹੈ। ਇੱਧਰ ਬਚਨ ਕਰਦੇ ਆ ਪਾਤਸ਼ਾਹ, ਕਾਮ, ਕ੍ਰੋਧ, ਲੋਭ ਮਨ ਤੇ ਤਿਆਗ। ਕਹਿੰਦੇ ਇਹਨਾਂ ਨੂੰ ਛੱਡ ਦੇ, ਮਨ ਤੋਂ ਤਿਆਗ ਦੇ ਇਹਨਾਂ ਨੂੰ। ਕਰ ਕਿਰਪਾ, ਕਹਿੰਦੇ ਫਿਰ ਤੇਰੇ ਪਰ ਕਿਰਪਾ ਕਰਨੀ ਆ। ਆਪਾਂ ਤਾਂ ਰੋਜ਼ ਕਹਿੰਦੇ ਕਿ ਕਿਰਪਾ ਕਰ ਦੇ, ਇਸ ਤਰ੍ਹਾਂ ਨਹੀਂ ਕਿਰਪਾ ਕਰਨੀ ਜਦੋਂ ਤੱਕ ਤੂੰ ਕਾਮ, ਕ੍ਰੋਧ, ਲੋਭ ਨੂੰ ਨਹੀਂ ਛੱਡਦਾ। ਕਾਮ, ਕ੍ਰੋਧ, ਲੋਭ ਮਨ ਤੇ ਤਿਆਗ, ਕਰ ਕਿਰਪਾ। ਕਹਿੰਦੇ ਫਿਰ ਕਿਰਪਾ ਕਰਨਗੇ। ਗੁਰ ਚਰਨ ਨਿਵਾਸ, ਫਿਰ ਤੇਰਾ ਨਿਵਾਸ ਕਿੱਥੇ ਹੋ ਜਾਏਗਾ? ਸ਼ਬਦ ਦੇ ਵਿੱਚ ਨਿਵਾਸ ਹੋ ਜਾਏਗਾ। ਫਿਰ ਪਰਮੇਸ਼ਰ ਦੇ ਵਿੱਚ ਨਿਵਾਸ ਹੋ ਜਾਏਗਾ, ਪਰਮੇਸ਼ਰ ਦੇ ਵਿੱਚ ਵਾਸਾ ਹੋ ਜਾਏਗਾ ਤੇਰਾ। ਤੇਰਾ ਸੱਚਖੰਡ 'ਚ ਵਾਸਾ ਹੋਏਗਾ। ਸੱਚਖੰਡ 'ਚ ਵਾਸਾ ਕਦੋਂ ਹੋਣਾ ਹੈ? ਜਦੋਂ ਕਾਮ, ਕ੍ਰੋਧ, ਲੋਭ ਨੂੰ ਤਿਆਗਣਾ ਹੈ। ਇਹ ਤਾਂ ਪ੍ਰਤੱਖ ਲਿਖ ਦਿੱਤਾ ਪਾਤਸ਼ਾਹ ਨੇ, ਕਾਮ, ਕ੍ਰੋਧ, ਲੋਭ ਮਨ ਤੇ ਤਿਆਗ, ਕਰ ਕਿਰਪਾ ਗੁਰ ਚਰਨ ਨਿਵਾਸ। ਕਹਿੰਦੇ ਗੁਰੂ ਦੇ ਚਰਨਾਂ ਵਿੱਚ ਨਿਵਾਸ ਹੋ ਜਾਏਗਾ, ਸੱਚਖੰਡ ਹੀ ਨਿਵਾਸ ਹੋ ਜਾਏਗਾ, ਸੱਚਖੰਡ 'ਚ ਤੇਰਾ ਵਾਸਾ ਹੋ ਜਾਏਗਾ। ਹੁਣ ਕਿਹਨਾਂ ਪ੍ਰਾਣੀਆਂ ਦਾ ਸੱਚਖੰਡ 'ਚ ਵਾਸਾ ਹੁੰਦਾ? ਜਿਹੜੇ ਕਾਮ, ਕ੍ਰੋਧ, ਲੋਭ ਨੂੰ ਛੱਡ ਦਿੰਦੇ ਆ। ਕਰ ਕਿਰਪਾ ਗੁਰ ਚਰਨ ਨਿਵਾਸ, ਨਾਨਕ ਕੀ ਪ੍ਰਭ ਸੱਚ ਅਰਦਾਸ। ਕਹਿੰਦੇ ਇਹ ਸੱਚੀ ਅਰਦਾਸ ਤਾਂ ਇਹ ਹੈ। ਅਰਦਾਸ ਦਾ ਨਿਰਣਾ ਕਰ ਦਿੱਤਾ ਹੈ ਕਿ ਸੱਚੀ ਅਰਦਾਸ ਕਿਹੜੀ ਹੈ? ਐ ਕਾਮ, ਕ੍ਰੋਧ, ਲੋਭ ਨੂੰ ਮਨ ਤੋਂ ਤਿਆਗਣਾ। ਅਸੀਂ ਤਾਂ ਹੋਰ ਅਰਦਾਸਾਂ ਕਰਦੇ ਹਾਂ, ਤਿਆਗਣਾ ਕੁਛ ਨਹੀਂ ਚਾਹੁੰਦੇ, ਜਾਣਾ ਸੱਚਖੰਡ ਨੂੰ ਚਾਹੁੰਦੇ ਹਾਂ। ਕਿਸ ਤਰ੍ਹਾਂ ਸੰਭਵ ਹੈ? ਖੇਤ ਤੋਂ ਕਹਿੰਦੇ ਕਿ ਫਸਲ ਵੱਢ ਲਈਏ, ਲੇਕਿਨ ਖੇਤ 'ਚ ਬੀਜ ਬੀਜਣਾ ਨਹੀਂ ਚਾਹੁੰਦੇ। ਜੇ ਭਾਈ ਖੇਤ 'ਚ ਬੀਜ ਪਾਵਾਂਗੇ ਤਾਂ ਜੰਮੂ, ਜੇ ਗੁਰੂ ਦੇ ਹੁਕਮ ਨੂੰ ਮੰਨਾਂਗੇ ਤਾਂ।
ਸਾਡਾ ਭਲਾ ਹੋਣਾ, ਤਾਂ ਸਾਡਾ ਕੰਮ ਬਣ ਜਾਣਾ। ਜਦੋਂ ਦਿਨ ਰਾਤ ਨਾਮ ਨੂੰ ਜਪਿਆ, ਫਿਰ ਜਿਹੋ ਜਿਹਾ ਫਲ ਚਾਹੀਦਾ ਉਹੋ ਜਿਹਾ ਪ੍ਰਾਪਤ ਹੋ ਜਾਂਦਾ ਹੈ। ਕਾਮ ਕ੍ਰੋਧ ਲੋਭ ਮਨ ਤੇ ਤਿਆਗ ਕਰ ਕਿਰਪਾ, ਗੁਰ ਚਰਨ ਨਿਵਾਸ, ਨਾਨਕ ਕੀ ਪ੍ਰਭ ਸੱਚ ਅਰਦਾਸ। ਕਹਿੰਦੇ ਇਹ ਪ੍ਰਭੂ ਨੂੰ ਸੱਚੀ ਅਰਦਾਸ ਹੈ। ਕਿਹੜੀ? ਕਾਮ ਕ੍ਰੋਧ ਲੋਭ ਨੂੰ ਛੱਡਣਾ। ਜੋ ਕੁਛ ਇਹ ਸ਼ਬਦ ਪੜ੍ਹਿਆ ਹੈ, ਇਹ ਸੱਚੀ ਅਰਦਾਸ ਤਾਂ ਕਹਿੰਦੇ ਇਹ ਹੈ। ਅਸੀਂ ਤਾਂ ਹੋਰ ਅਰਦਾਸਾਂ 'ਚ ਉਲਝ ਗਏ, ਸਾਰੀ ਜ਼ਿੰਦਗੀ ਅਰਦਾਸਾਂ ਵਿੱਚ ਹੀ ਕੱਢ ਲਈ, ਲੇਕਿਨ ਕੰਮ ਤਾਂ ਬਣਿਆ ਨਹੀਂ, ਕੰਮ ਤਾਂ ਦਰਗਾਹ ਵਿੱਚ ਤਾਂ ਨਿਵਾਸ ਮਿਲਿਆ ਨਹੀਂ। ਇਹ ਤਾਂ ਭਟਕ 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 ਕੇ ਜੂਨੀਆਂ ਗੁਜ਼ਾਰਦਾ। ਸੱਚਖੰਡ ਨਿਵਾਸ ਕਿਸ ਤਰ੍ਹਾਂ ਹੋਣਾ ਹੈ? ਜਦੋਂ ਪਰਮੇਸ਼ਰ ਨੇ ਦਿਆਲ ਹੋਣਾ। ਪਰਮੇਸ਼ਰ ਨੇ ਕਦੋਂ ਦਿਆਲ ਹੋਣਾ? ਜਦੋਂ ਦਿਨ ਰਾਤ ਉਹਦਾ ਸਿਮਰਨ ਕਰਨਾ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ, ਕਿ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।